ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ ਰਾਣਾ ਫੈਸ਼ਨ ਬੁਟੀਕ, ਮੋੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਆਫਿਸ ਵੀਅਰ ਵਾਲੇ, ਗਰਮੀਆਂ ਵਾਲੇ, ਪਾਰਟੀ ਵੀਅਰ ਸੂਟ ਵੀ ਰਹਿਣਗੇ ਜੀ। ਸਿੰਪਲ ਸੋਬਰ ਸੂਟ ਰਹਿਣਗੇ, ਵਧੀਆ ਸੋਹਣੇ ਸੂਟ ਨੇ ਜੀ। ਮਸਲੀਨ ਬੇਸ ਰਹੂਗਾ ਜੀ ਇਹਨਾਂ ਦਾ। ਆਹ ਆਪਣੇ ਕੋਲੇ ਫਸਟ ਡਿਜ਼ਾਈਨ ਆ ਗਿਆ ਜੀ। ਇਹ ਜਿਹੜਾ ਫਸਟ ਡਿਜ਼ਾਈਨ ਹੈ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ ਜੀ। ਦੋ ਇਸ ਦੇ ਸੋਲਡ ਹੋ ਚੁੱਕੇ ਨੇ। ਇਹ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਮਹਿਰੂਨ ਕਲਰ ਹੈ ਬਣੀ ਤਾਂ ਲੇਸਿਜ ਵਾਲਾ ਵਰਕ ਕੀਤਾ ਨਾ ਜਿਹੜਾ, ਸਾਰਾ ਲੇਸਿਜ ਦਾ ਕੰਮ। ਇਹਨੂੰ ਸਾਰੇ ਨੂੰ ਦਿਖਾਓ ਬੇਟਾ ਜ਼ੂਮ ਕਰਕੇ। ਬਹੁਤ ਸੋਹਣੇ ਬੁਟੀਕ ਪੀਸ ਰੈਡੀ ਕੀਤੇ ਹੋਏ ਨੇ ਜੀ। ਤੇ ਇਹ ਬੇਸ ਇੰਨਾ ਜ਼ਿਆਦਾ ਸੌਫਟ ਹੈ ਨਾ, ਜਿਵੇਂ ਕਿ ਤੁਹਾਡੇ ਮਸਲੀਨ ਦੇ ਦੁਪੱਟੇ ਨਹੀਂ ਹੁੰਦੇ, ਆਪਾਂ ਹਰੇਕ ਕਸਟਮਰ ਨੇ ਮਸਲੀਨ ਦਾ ਦੁਪੱਟਾ ਤਾਂ ਬਾਈ ਕੀਤਾ ਹੀ ਹੋਏਗਾ, ਤੇ ਉਸ ਤਰ੍ਹਾਂ ਦਾ ਇਸ ਦਾ ਸ਼ਰਟ ਦਾ ਬੇਸ ਹੈ ਜੀ। ਇਹ ਇਸ ਦੀ ਸ਼ਰਟ ਰਹੂਗੀ ਜੀ। ਡਿਜ਼ਾਈਨ ਬਹੁਤ ਸੋਹਣਾ ਹੈ। ਤੇ ਇਸ ਦਾ ਫਰੰਟ ਹੈਗਾ ਜਿਹੜਾ ਘੇਰ, ਉਹ ਤੇ ਲੇਸ ਵਰਕ ਕਰਿਆ ਹੋਇਆ ਜੀ ਸਾਰੇ ਤੇ। ਤੁਸੀਂ ਜਿੰਨੀ ਮਰਜ਼ੀ ਲੈਂਥ ਬਣਾ ਲਓ, ਸਾਰੇ ਜਿੰਨਾ ਆਪਣਾ ਹੈਗੀ ਹੈ ਨਾ ਚੌੜਾਈ ਸੂਟ ਦੀ, ਸਾਰੇ ਦੀ ਇਸ ਦੀ ਸ਼ਰਟ ਦੇ ਲੇਸ ਵਰਕ ਕਰਿਆ ਹੋਇਆ ਹੈਗਾ। ਤੇ ਆ ਹੈਗਾ ਇਸ ਦਾ ਗਲਾ, ਗਲੇ ਤੇ ਹੈਂਡ ਵਰਕ ਹੈ ਜੀ, ਪਰਲ ਵਰਕ ਹੈ, ਹੈਂਡ ਵਰਕ ਬਹੁਤ ਸੋਹਣਾ। ਤੇ ਬੈਕ ਵੀ ਇਸ ਦੀ ਇਸੇ ਤਰ੍ਹਾਂ ਦੀ ਰਹੂਗੀ ਜੀ। ਪ੍ਰਿੰਟ ਮੀਨਸ ਪ੍ਰਿੰਟ ਰਹੂਗਾ। ਲੈਸ ਦਾ ਜਿਹੜਾ ਕੰਮ ਆ, ਉਹ ਓਨਲੀ ਫਰੰਟ ਤੇ ਹੋਇਆ ਹੋਇਆ। ਤੇ ਆ ਮਹਿਰੂਨ ਕਲਰ ਦੀ ਰਹੂਗੀ ਜੀ ਇਸ ਦੀ ਬਾਟਮ। ਆ ਮਹਿਰੂਨ ਕਲਰ ਦੀ ਇਸ ਦੀ ਬਾਟਮ ਆਊਗੀ ਜੀ। ਪਲੇਨ ਬਾਟਮ ਦੇ ਨਾਲ ਮੈਚਿੰਗ ਸੂਟ ਰਹੂਗਾ ਜੀ। ਤੇ ਇਸ ਦਾ ਮਸਲੀਨ ਦਾ ਹੀ ਦੁਪੱਟਾ ਰਹੂਗਾ। ਸਟੱਫ ਬਹੁਤ ਜ਼ਿਆਦਾ ਹੀ ਵਧੀਆ ਜੀ, ਬਹੁਤ ਜ਼ਿਆਦਾ ਵਧੀਆ। ਆ ਹੈਗਾ ਜੀ ਇਸ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਹੈਗਾ, ਬਹੁਤ ਹੀ ਸੋਹਣਾ ਦੁਪੱਟਾ। ਕੱਟ ਪ੍ਰੋਪਰ ਹੈ ਜੀ ਦੁਪੱਟੇ ਦੀ ਵੀ ਤੇ ਸ਼ਰਟ ਦੀ ਵੀ ਤੇ ਬਾਟਮ ਦੀ ਵੀ। ਇਹ ਆਪਣੇ ਕੋਲੇ ਹੈਗਾ ਜੀ ਮਹਿਰੂਨ ਕਲਰ। ਮਹਿਰੂਨ ਵੀ ਤਾਂਬੇ ਜਿਹੀ ਟੋਨ ਤੇ ਹੈ ਜੀ, ਰਸਟ ਜਿਹੀ ਟੋਨ ਦਾ ਮਹਿਰੂਨ ਕਲਰ ਹੈ ਜੀ। ਇਹ ਆਪਣਾ ਫਸਟ ਕਲਰ ਰਹੂਗਾ ਜੀ। ਇਸ ਦੇ ਵਿੱਚ ਇੱਕ ਆਪਣੇ ਕੋਲੇ ਇਸ ਟਾਈਮ ਵਾਈਨ ਕਲਰ ਹੈਗਾ ਜੀ। ਇੱਕ ਆਪਣੇ ਕੋਲੇ ਇਸ ਟਾਈਮ ਇਸ ਦਾ ਹੈਗਾ ਜੀ ਵਾਈਨ ਕਲਰ। ਵਾਈਨ ਕਲਰ ਆ ਜੂਗਾ ਜੀ ਇਸ ਦਾ ਵਾਈਨ ਕਲਰ। ਇਹ ਆ ਗਿਆ ਜੀ ਇਸ ਦਾ ਵਾਈਨ ਕਲਰ। ਕਲਰ ਇਸ ਦੇ ਵਿੱਚ ਦੋ ਰਹਿਣਗੇ ਜੀ। ਇਸ ਟਾਈਮ ਆਪਣੇ ਕੋਲੇ ਦੋ ਕਲਰ ਅਵੇਲੇਬਲ ਹੈਗੇ ਨੇ ਇਸ ਦੇ। ਟਾਈ ਹੈ ਜਿਹੜੀ, ਉਹ ਹੈਂਡ ਵਰਕ ਨਾਲ ਹੈ ਜੀ ਪ੍ਰੋਪਰ। ਪ੍ਰਾਈਸ ਰਹੂਗਾ 1200 ਰੁਪਏ ਓਨਲੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਜੀ। ਸਿੰਗਲ ਸੂਟ ਦਾ ਪ੍ਰਾਈਸ ਆਪਾਂ ਨੇ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਹੀ ਦਿੱਤਾ ਜੀ। ਆ ਵਾਈਨ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ ਇਹ ਵੀ, ਵਾਈਨ ਵੀ।
ਕੱਟ ਬਾਟਮ ਦੀ ਵੀ ਇਸ ਦੀ ਬਹੁਤ ਹੁੰਦੀ ਹੈ ਜੀ। ਬਾਟਮ ਦੀ ਕੱਟ ਦੇ ਵਿੱਚ ਵੀ ਕੋਈ ਉਹ ਨਹੀਂ ਹੈਗਾ ਵੀ ਘੱਟ ਹੋਊਗੀ ਤੁਹਾਨੂੰ ਜਾਂ ਘੱਟ ਮਿਲੂਗੀ। ਹਾਂਜੀ, ਨੈਕਸਟ ਡਿਜ਼ਾਈਨ ਹੈਗਾ ਜਿਹੜਾ ਉਹ ਆਪਣਾ ਆ ਗਿਆ ਜੀ। ਆ ਗ੍ਰੇ ਕਲਰ, ਇਹਦਾ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਚੈੱਕ ਤੇ ਸ਼ਰਟ ਬਣੀ ਹੋਈ ਹੈ ਜੀ। ਇਹ ਸ਼ਰਟ ਹੈਗੀ ਜਿਹੜੀ ਉਹ ਚੈੱਕ ਤੇ ਬਣੀ ਹੋਈ ਹੈ, ਤੁਹਾਨੂੰ ਦਿਖਾਉਂਦੇ ਆਪਾਂ। ਆ ਇਸ ਦੀ ਪ੍ਰਿੰਟਿੰਗ ਰਹੂਗੀ। ਆਹ ਵਰਕ ਹੈ ਨਾ ਜਿਹੜਾ ਤੁਹਾਡੇ ਫਰੰਟ ਤੇ ਆਊਗਾ ਜੀ, ਸਿੱਪੀ ਨਾਲ ਸਿੱਪੀ ਲਾ ਕੇ ਇਸ ਤੇ ਥੋੜਾ ਥੋੜਾ ਹਾਈਲਾਈਟ ਕੀਤਾ ਹੋਇਆ ਜੀ। ਸਟੱਫ ਨਾ ਇਹਦਾ ਕੋਟੇ ਡੋਰੀ ਦੀ ਤਰ੍ਹਾਂ ਹੈ ਜੀ, ਕੋਟਾ ਡੋਰੀਆ ਤਾਂ ਨਹੀਂ ਹੈਗਾ, ਤਾਂ ਇਹ ਖਾਦੀ ਕਾਟਨ ਹੈ ਜੀ। ਖਾਦੀ ਕਾਟਨ ਦਾ ਸਟੱਫ ਹੈ। ਡਿਜ਼ਾਈਨਿੰਗ ਇਸ ਦੀ ਬਿਲਕੁਲ ਕੋਟੇ ਡੋਰੀਏ ਵਾਂਗੂ ਹੈ ਜੀ। ਚੈੱਕ ਬਣਿਆ ਹੋਇਆ, ਕੋਟੇ ਡੋਰੀਏ ਵਾਂਗੂ ਲੱਗਦਾ, ਦੇਖਣ ਨੂੰ ਕੋਟੇ ਡੋਰੀਏ ਵਾਂਗੂ ਲੱਗ ਰਿਹਾ, ਬਟ ਕੋਟਾ ਡੋਰੀਆ ਨਹੀਂ ਹੈਗਾ, ਇਹ ਖਾਦੀ ਹੈ ਜੀ। ਬੇਸ ਨਿਊ ਹੈਗਾ। ਆ ਇਸ ਦਾ ਫਰੰਟ ਆਊਗਾ ਜੀ। ਫਰੰਟ ਹੈ ਜਿਹੜਾ ਉਹ ਹਾਈਲਾਈਟ ਕੀਤਾ ਹੋਇਆ ਤੇ ਉਹ ਇਸ ਦੀ ਬਾਜੂ ਆ ਜਾਣਗੀਆਂ। ਮੈਨੂੰ ਬਾਜੂ ਦਿਖਾਓ ਬੇਟਾ। ਤੇ ਬੈਕ ਵੀ ਇਸ ਦੀ ਇਸੇ ਤਰ੍ਹਾਂ ਹੀ ਆ ਜੂਗੀ ਜੀ। ਬੈਕ ਵੀ ਫਰੰਟ ਵਾਂਗੂ ਹੀ ਆਊਗੀ, ਬਟ ਹਾਈਲਾਈਟ ਨਹੀਂ ਕੀਤੀ ਹੋਈ ਇਸ ਦੀ ਬੈਕ ਹੈ ਜਿਹੜੀ, ਹਾਈਲਾਈਟ ਨਹੀਂ ਕੀਤੀ ਹੋਈ। ਇਹ ਗ੍ਰੇ ਕਲਰ ਹੈ ਜੀ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਸੋਹਣਾ ਸਟੱਫ ਹੈ ਗਰਮੀਆਂ ਵਾਲਾ। ਸ਼ਰਟ ਹੈ ਜਿਹੜੀ ਇਹ ਇਨਰ ਲੱਗ ਕੇ ਬਣੂਗੀ ਜੀ, ਔਰ ਮਸਲੀਨ ਦੀ ਇਸ ਦੀ ਬਾਟਮ ਆਊਗੀ ਜੀ। ਬਾਟਮ ਮਸਲੀਨ ਦੀ ਆਊਗੀ ਜੀ। ਤੇ ਦੁਪੱਟਾ ਵੀ ਇਸ ਦਾ ਬਹੁਤ ਸੋਹਣਾ ਇਸੇ ਤਰ੍ਹਾਂ ਹੀ ਆ ਜਾਊਗਾ। ਸ਼ਰਟ ਵਾਲੇ ਡਿਜ਼ਾਈਨ ਦੇ ਵਿੱਚ ਦੁਪੱਟਾ ਆ ਜਾਊਗਾ। ਦੁਪੱਟਾ ਬਹੁਤ ਸੌਫਟ ਹੈ ਜੀ, ਬਹੁਤ ਸੋਹਣਾ ਦੁਪੱਟਾ ਹੈ, ਸੌਫਟ, ਡਿਜ਼ਾਈਨ ਵੀ ਬਹੁਤ ਸੋਹਣਾ। ਇਹ ਗ੍ਰੇ ਕਲਰ ਆ ਗਿਆ ਜੀ ਆਪਣਾ, ਜਿਹੜਾ ਆਪਾਂ ਨੇ ਤੁਹਾਨੂੰ ਦਿਖਾਤਾ ਨਾ, ਇਹ ਗ੍ਰੇ ਕਲਰ ਆ ਗਿਆ ਜੀ। ਇਹ ਆ ਗਿਆ ਜੀ ਆਪਣਾ ਫਸਟ ਕਲਰ। ਸੈਕੰਡ ਕਲਰ ਆ ਜਾਊਗਾ ਜੀ ਇਸ ਦਾ ਸੈਕੰਡ ਕਲਰ ਆ ਗਿਆ ਜੀ ਮਹਿੰਦੀ। ਔਰ ਅਗਲਾ ਕਲਰ ਆ ਗਿਆ ਜੀ ਇਸ ਦਾ ਮਾਊਸ ਸਕਿਨ ਕਲਰ ਆ ਗਿਆ ਜੀ। ਇਹ ਸਕਿਨ ਕਲਰ ਆ ਗਿਆ ਜੀ। ਇਹ ਇਸ ਦਾ ਮਹਿੰਦੀ ਗ੍ਰੀਨ ਕਲਰ ਆ ਗਿਆ ਜੀ। ਇਹ ਆ ਗਿਆ ਰਾਮਾ ਗ੍ਰੀਨ ਕਲਰ, ਰਾਮਾ ਗ੍ਰੀਨ ਕਲਰ।
ਇਹ ਮਾਊਸ ਤੇ ਸਕਿਨ ਆ ਗਿਆ ਜੀ। ਇਹ ਰਾਮਾ ਗ੍ਰੀਨ ਕਲਰ ਹੈਗਾ, ਮਤਲਬ ਕਿ ਆਹ ਫਲਾਰ ਹੈਗਾ ਨਾ ਜਿਹੜਾ, ਆਪਣੀ ਥੋੜਾ ਜ਼ੂਮ ਕਰਕੇ ਦਿਖਾਓ ਬੇਟਾ, ਆਹ ਫਲਾਰ ਹੈ ਜਿਹੜਾ, ਇਸ ਦੇ ਨਾਲ ਡੱਬੀ ਬਣੀ ਹੋਈ ਹੈ ਜੀ ਇਸ ਦੀ। ਇਸ ਫਲਾਰ ਦੇ ਨਾਲ ਦੀ ਡੱਬੀ ਬਣੀ ਹੋਈ ਹੈ ਇਸ ਦੇ ਵਿੱਚ, ਚੈੱਕ ਜਿਹੜਾ ਬਣਿਆ ਹੋਇਆ ਹੈਗਾ। ਪ੍ਰਾਈਸ ਹੈ ਜਿਹੜਾ ਉਹ 1200 ਰੁਪਏ ਰਹੂਗਾ ਜੀ ਇਹਨਾਂ ਸੂਟਾਂ ਦਾ ਵੀ। ਬਹੁਤ ਸੋਹਣੇ ਸੂਟ ਨੇਗੇ ਇਹ ਵੀ। ਇੱਕ ਸੂਟ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਤਾ, ਬਾਕੀ ਤੁਹਾਨੂੰ ਕਲਰ ਦੱਸਤੇ। ਜਿਨ੍ਹਾਂ ਨੇ ਚਾਹੀਦਾ ਹੋਇਆ ਹਨਾ, ਤੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਵੀ ਸਾਨੂੰ ਆਹ ਸੂਟ ਹੈਗਾ ਜਿਹੜਾ ਪਰਸਨਲੀ ਦਿਖਾ ਦਿਓ, ਤੁਹਾਨੂੰ ਆਪਾਂ ਦਿਖਾ ਦਾਂਗੇ ਜੀ। ਹਾਂਜੀ, ਨੈਕਸਟ ਆਪਣੇ ਕੋਲੇ ਆਹ ਡਿਜ਼ਾਈਨ ਆ ਗਿਆ ਜੀ, ਮਸਟਰਡ ਕਲਰ। ਮਸਟਰਡ ਕਲਰ ਦਾ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਮੈਚਿੰਗ ਹੀ ਰਹੂਗਾ ਇਹ ਵੀ। ਇਹ ਵੀ ਮੈਚਿੰਗ ਹੀ ਰਹੂਗਾ। ਇਹ ਵੀ ਮਸਲੀਨ ਦਾ ਸੂਟ ਹੈ ਜੀ। ਤੁਸੀਂ ਬਣਾ ਵਿਦਆਊਟ ਇਨਰ ਵੀ ਲਓਗੇ ਜੀ, ਬਣ ਵਿਦਆਊਟ ਇਨਰ ਵੀ ਜਾਣਾ ਇਸ ਸੂਟ ਨੇ। ਇਹ ਵੀ ਹਾਈਲਾਈਟ ਕੀਤਾ ਹੋਇਆ, ਸਟੱਫ ਬਹੁਤ ਹੀ ਪਿਆਰਾ ਜੀ। ਬਟ ਆਪਾਂ ਤੁਹਾਨੂੰ ਇਹੀ ਗੱਲ ਕਹਾਂਗੇ ਕਿ ਤੁਸੀਂ ਸ਼ਰਟ ਤੇ ਤਾਂ ਜ਼ਰੂਰ ਇਨਰ ਲਵਾ ਲਿਓ ਜੀ, ਇਨਰ ਨਾਲ ਇਸ ਦੀ ਲੁੱਕ ਹੈ ਜਿਹੜੀ ਉਹ ਬਹੁਤ ਵਧੀਆ ਆਉਂਦੀ ਹੈ ਜੀ। ਬਣ ਬਿਨਾ ਇਨਰ ਤੋਂ ਵੀ ਜਾਊਗਾ ਜੀ। ਇਸ ਦਾ ਫਰੰਟ ਪੀਸ ਆ ਗਿਆ ਜੀ ਜਿਹੜਾ ਹਾਈਲਾਈਟ ਕੀਤਾ ਹੋਇਆ। ਬੈਕ ਫਰੰਟ ਇਸ ਦੀ ਸੇਮ ਹੈ ਜੀ। ਬਾਰਡਰ ਆ ਜਾਊਗਾ ਜੀ ਇਸ ਦਾ ਘੇਰ ਤੇ। ਤੇ ਆ ਬਣਨਗੇ ਜੀ ਇਸ ਦੀ ਬਾਜੂ, ਇਸ ਦੀ ਬਾਜੂ ਆ ਗਈ ਜੀ। ਤੇ ਆ ਗਈ ਜੀ ਇਸ ਦੀ ਬਾਟਮ, ਮਸਲੀਨ ਦੀ ਬਾਟਮ ਆਊਗੀ ਜੀ। ਮਸਲੀਨ ਦੀ ਸ਼ਰਟ ਹੈ, ਮਸਲੀਨ ਦੀ ਹੀ ਬਾਟਮ ਹੈ, ਮਸਟਰਡ ਕਲਰ ਦੀ। ਹੁਣ ਆਪਾਂ ਤੁਹਾਨੂੰ ਇਸ ਦਾ ਦੁਪੱਟਾ ਦਿਖਾਉਣੇ ਆ ਜੀ। ਦੁਪੱਟਾ ਦੇਖੋ ਕਿੰਨਾ ਪਿਆਰਾ ਦੁਪੱਟਾ ਹੈ। ਦੇਖੋ ਜੀ ਕਿੰਨਾ ਸੋਹਣਾ ਦੁਪੱਟਾ ਹੈ। ਪ੍ਰਾਈਸ ਰਹੂਗਾ 1200 ਰੁਪਏ ਜੀ। ਪ੍ਰਾਈਸ ਰਹੂਗਾ 1200 ਰੁਪਏ ਜੀ। ਇਸ ਦਾ ਵੀ ਇੱਕ ਕਲਰ ਸੋਲਡ ਹੋ ਚੁੱਕਿਆ ਜੀ। ਇਸ ਦਾ ਇੱਕ ਗ੍ਰੇ ਕਲਰ ਆ ਗਿਆ ਤੇ ਇੱਕ ਆ ਗਿਆ ਜੀ ਮਹਿੰਦੀ ਗ੍ਰੀਨ ਕਲਰ। ਇੱਕ ਮਹਿੰਦੀ ਆ ਗਿਆ ਕਲਰ, ਪਿਸਤਾ ਹੀ ਆ ਗਿਆ ਜੀ। ਇਹ ਮਹਿੰਦੀ ਵੀ ਨਹੀਂ ਹੈਗਾ, ਮਹਿੰਦੀ ਤੋਂ ਵੀ ਲਾਈਟ ਹੈ, ਪਿਸਤਾ ਆ ਗਿਆ ਜੀ। ਪਿਸਤਾ ਕਲਰ ਆ ਗਿਆ, ਗ੍ਰੇ ਆ ਗਿਆ, ਮਸਟਰਡ ਆ ਗਿਆ। ਹਾਂਜੀ, ਪਲੀਜ਼ ਜੇ ਤੁਸੀਂ ਆਪਣੀ ਵੀਡੀਓ ਫਸਟ ਟਾਈਮ ਦੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ ਜੀ।